ਸਿਮਰੋ ਵੇ ਗੱਲ ਸੁਣ ਸੁਖਿਆ, ਹਰ ਵੇਲੇ ਰਹਿਣਾ ਨਾਗਨੀ ਨਾ ਡੱਕਿਆ। ਆ ਕੀ ਹੋ ਗਿਆ ਮੈਂ ਖਬਰਾਂ 'ਚ ਤੱਕਿਆ, ਸਾਡੇ ਟੱਬਰ ਦੀ ਜਿੱਤ ਕਿੱਥੇ ਛਹਿ ਗਈ ਸੁਖਿਆ, ਸਾਨੂੰ ਬੇਅਦਬੀ ਗੁਰੂ ਦੀ ਲੈ ਕੇ ਬਹਿ ਗਈ ਸੁਖਿਆ।
ਉਹ ਤੇਰੇ ਸਾਹਮਣੇ ਤਾਂ ਜ਼ੋਰ ਕਿੰਨਾ ਲਾਇਆ ਸੀ, ਸੌਦਾ ਸਾਧ ਨੂੰ ਵੀ ਪਿਤਾ ਮੈਂ ਬਣਾਇਆ ਸੀ। ਉਹੀ ਕੀਤਾ ਮੈਂ ਵੀ ਜਿਹਨੇ ਉਵੇਂ ਚਾਹਿਆ ਸੀ। ਮੂਡ ਆਫ ਹੋ ਗਿਆ, ਗੱਲ ਬਣੀ ਨੀ ਸਵਾਦ ਦੀ, ਸਾਡੇ ਜੜਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।
ਓ ਹਲਵਾਈ ਨੂੰ ਮੈਂ ਆਰਡਰ ਸੀ ਕਰਤੇ ਕਰਤੇ ਕਰਤੇ, ਹਲਵਾਈ ਨੂੰ ਮੈਂ ਆਰਡਰ ਸੀ ਕਰਤੇ, ਲੱਡੂ ਥੱਪ ਥੱਪ ਕਮਰੇ ਹੀ ਭਰਤੇ, ਆ ਤਾਂ ਭਾਣੇ ਪਾਰ ਉਲਟੇ ਹੀ ਵਾਰਤੇ, ਤਿੰਨਾਂ ਚਾਰਾਂ ਵਿੱਚੋਂ ਇੱਕ ਵੀ ਨਾ ਰਹਿ ਗਈ ਸੁਖਿਆ, ਸਾਨੂੰ ਬੇਅਦਬੀ ਗੁਰੂ ਦੀ ਲੈ ਕੇ ਬਹਿ ਗਈ ਸੁਖਿਆ।
ਉਹ ਦੇਣਾ ਆਰਡਰ ਸੀ ਵੇਖ ਕੇ ਮਾਹੌਲ ਜਾ, ਮਾਹੌਲ ਜਾ, ਮਾਹੌਲ ਜਾ, ਦੇਣਾ ਆਰਡਰ ਸੀ ਵੇਖ ਕੇ ਮਾਹੌਲ ਜਾ, ਪੈਂਦਾ ਮੇਰੇ ਤਾਂ ਸੀ ਪਹਿਲਾਂ ਤੋਂ ਹੀ ਹੌਲ ਜਾ, ਲੱਗ ਰਿਹਾ ਸੀ ਟੁੱਟਣ ਵਾਲਾ ਕੌਲ ਜਾ। ਸਜ਼ਾ ਮਿਲੀ ਮੈਨੂੰ ਜਾਪੇ ਮੇਰੇ ਅਪਰਾਧ ਦੀ, ਸਾਡੇ ਜੜਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।
ਉਹ ਸਾਡਾ ਸੰਤਾਂ ਦਾ ਸਮਾਜ ਕਿੱਥੇ ਰਹਿ ਗਿਆ? ਹਾਂ, ਸਾਡਾ ਸੰਤਾਂ ਦਾ ਸਮਾਜ ਕਿੱਥੇ ਰਹਿ ਗਿਆ? ਵੋਟਾਂ ਉਹਨਾਂ ਦੀਆਂ ਕੌਣ ਕਿਵੇਂ ਲੈ ਗਿਆ? ਵਹਿਣ ਪਾਸਟਰ ਦਾ ਕਿਵੇਂ ਪਾਸੇ ਵਹਿ ਗਿਆ? ਕਿਵੇਂ ਮੇਰੇ ਭਰਾ ਦੀ ਵੋਟ ਪਾਸੇ ਪੈ ਗਈ ਸੁਖਿਆ ਸੁਖਿਆ।
ਉਹ ਤੂੰ ਲੱਭ ਲੈ ਵੋਟਰ ਬੜੇ ਆ, ਤੂੰ ਤਾਂ ਲੱਭ ਲੈ ਵੋਟਰ ਉਹ ਬੜੇ ਆ, ਉਹ ਤਾਂ ਸਾਰੇ ਹੀ ਮਲੰਗ ਸਾਧ ਛੜਿਆ, ਲੋਕ ਛੜਿਆਂ ਨੂੰ ਨਾ ਚੜਨ ਦਿੰਦੇ ਥੜਿਆ, ਗੋਲੀ ਲੈਂਦੇ ਉਹ ਮੇਰੇ ਵਾਂਗ ਘਾਟ ਵਾਦ ਦੀ, ਸਾਡੇ ਜੜਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।
ਉਹ ਦੋਸ਼ੀ ਬੇਅਦਬੀ ਦੇ ਅਸੀਂ ਦੇ ਬਚਾਉਂਦੇ ਨਾ, ਹਾਂ, ਦੋਸ਼ੀ ਬੇਅਦਬੀ ਦੇ ਅਸੀਂ ਜੇ ਬਚਾਉਂਦੇ ਨਾ, ਗੋਲੀ ਕੋਟ ਕਪੂਰੇ ਜੇ ਚਲਾਉਂਦੇ ਨਾ, ਦੋ ਸਿੱਖ ਵਿੱਚ ਬਹਿਬਲ ਮਰਾਉਂਦੇ ਨਾ, ਇਹ ਸਾਡੇ ਤੇ ਨਾ ਪੈਂਦੀ ਜਿਹੜੀ ਪੈ ਗਈ ਸੁੱਖਿਆ, ਸਾਨੂੰ ਬੇਅਦਬੀ ਗੁਰੂ ਦੀ ਲੈ ਕੇ ਬਹਿ ਗਈ ਸੁੱਖਿਆ।
ਓ ਲੱਗਾ ਵੋਟ ਬੈਂਕ ਸੌਦਾ ਸਾਧ ਕੋਲ ਹੈ, ਜਾਜ ਕਰਤੀ ਸੀ ਤਾਂ ਹੀ ਗੋਲ ਮੋਲ ਹੈ। ਕਰਾਤੀ ਕੈਪਟਨ ਦੇ ਕੋਲੋਂ ਵੀ ਕਲੋਲ ਹੈ, ਕਰਾਤੀ ਕੈਪਟਨ ਦੇ ਕੋਲੋਂ ਵੀ ਕਲੋਲ ਹੈ। ਸੱਟ ਭੰਬਲ ਭੂਸੇ ਚ ਪਾ ਦੀ ਗ੍ਰੰਥ ਆਦਿ ਦੀ, ਸਾਡੇ ਜੜ੍ਹਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।
ਹੁਣ ਸ਼੍ਰੋਮਣੀ ਕਮੇਟੀ ਵੱਲ ਹੋਣਗੇ, ਸਾਰੇ ਇਕੱਠੇ ਹੋ ਕੇ ਸਿੱਖ ਸਾਥੋਂ ਖੋਹਣਗੇ, ਸਾਡੇ ਬੱਚੇ ਸਾਡੇ ਕਰਮਾਂ ਨੂੰ ਰੋਣਗੇ। ਬਣੀ ਸਾਰੀ ਹੀ ਬਣਾਤੀ ਚੁੱਲ੍ਹੇ ਢਹਿ ਗਈ ਸੁੱਖਿਆ, ਸਾਨੂੰ ਬੇਅਦਬੀ ਗੁਰੂ ਦੀ ਲੈ ਕੇ ਉਹ ਬਹਿ ਗਈ ਸੁੱਖਿਆ।
ਓ ਦਿੱਤੀ ਪਾਪਾਂ ਵਾਲੀ ਰੱਬ ਨੇ ਹੈ ਸਜ਼ਾ। ਹੋ ਦਿੱਤੀ ਪਾਪਾਂ ਵਾਲੀ ਰੱਬ ਨੇ ਹੈ ਸਜ਼ਾ ਏ, ਸਾਰੀ ਕਰਤੇ ਬਣਾਈ ਆਪ ਵਜ੍ਹਾ ਏ। ਕਹੇ ਮੱਖਣ ਮੁਸਾਫਰ ਆਇਆ ਮਜ਼ਾ ਏ, ਫੋਟੋ ਵੇਂਹਦਾ ਹੋਣਾ ਬੁੱਢਾ ਮੇਲੇ ਬਰਬਾਦ ਦੀ, ਸਾਡੇ ਜੜਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।
ਸਾਡੇ ਜੜਾਂ ਵਿੱਚ ਬਹਿ ਗਈ ਯਾਰੀ ਸੌਦਾ ਸਾਧ ਦੀ।